ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਦੀ ਜਿਹੜੀ ਕਿ ਆਪਾਂ ਤਿਆਰੀ ਸ਼ੁਰੂ ਕੀਤੀ ਹੋਈ ਹੈ। ਪੰਜਾਬੀ ਲਾਜ਼ਮੀ ਜਿਹੜੇ ਪੰਜ ਆਬ ਪੁਸਤਕ ਹੈ, ਇਸ ਦੇ ਵਿੱਚੋਂ ਜਿਹੜੇ ਨਿਬੰਧ ਨੇ, ਉਹ ਆਪਾਂ ਨਿਬੰਧ ਦਾ ਸਾਰ ਐਂਡ ਵਿਸ਼ਾ ਵਸਤੂ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪੇਪਰ ਦੇ ਵਿੱਚ ਨਿਬੰਧ ਦਾ ਸਾਰ ਤੇ ਵਿਸ਼ਾ ਵਸਤੂ ਦੋਨੋਂ ਹੀ ਆਉਣੇ ਨੇ। ਬਸ ਫਰਕ ਇਹ ਹੈ ਕਿ ਸਾਰ ਦੇ ਵਿੱਚ ਤੁਸੀਂ ਹੈਡਿੰਗ ਬਣਾ ਦੇਣੇ ਨੇ ਤੇ ਵਿਸ਼ਾ ਵਸਤੂ ਦੇ ਵਿੱਚ ਤੁਸੀਂ ਉਹਨੂੰ ਜਿਹੜੇ ਕਿ ਸ਼ਾਰਟ ਦੇ ਵਿੱਚ ਥੋੜ੍ਹਾ ਕਰਕੇ ਲਿਖ ਦੇਣਾ, ਠੀਕ ਹੈ, ਮੇਨ ਮੇਨ ਲਾਈਨਾਂ ਜਿਹੀਆਂ ਵਿਦਆਊਟ ਹੈਡਿੰਗਸ। ਇੱਕ ਤੁਹਾਨੂੰ ਇਹਦੇ ਵਿੱਚ ਸੰਕਲਪ ਆਉਣਗੇ, ਸੰਕਲਪ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਆਪਾਂ ਜਿਹੜੇ ਕਿ ਇਹਦੇ ਵਿੱਚ ਨਿਬੰਧ ਦੇ ਸਾਰ ਤੇ ਵਿਸ਼ਾ ਵਸਤੂ ਕਰਾਂਗੇ। ਹਾਂਜੀ, ਨਿਬੰਧ ਹੈਗਾ ਗਿੱਧਾ, ਧਰਤੀ ਮਾਤਾ ਦੀ ਪੂਜਾ ਦਾ ਨਾਚ। ਇਹ ਹੈਗਾ ਜੀ ਨਿਬੰਧ ਨਾਹਰ ਸਿੰਘ ਦੀ ਰਚਨਾ। ਇਸ ਨਿਬੰਧ ਦੇ ਵਿੱਚ ਨਿਬੰਧਕਾਰ ਨੇ ਭਾਰਤ ਦੇ ਰਾਸ਼ਟਰੀ ਨਾਚ ਵਜੋਂ ਮਾਨਤਾ ਪ੍ਰਾਪਤ ਕਰ ਚੁੱਕੇ ਪੰਜਾਬਣਾਂ ਦੇ ਨਾਚ ਗਿੱਧੇ ਬਾਰੇ ਅਲੱਗ-ਅਲੱਗ ਆਪਣੇ ਜਿਹੜੇ ਕਿ ਪੱਖਾਂ ਤੋਂ ਆਪਣੇ ਵਿਚਾਰ ਪੇਸ਼ ਕਰੇ ਨੇ। ਹੈਡਿੰਗ ਫਸਟ ਕੀ ਹੈ? ਮੌਲਿਕ ਰੂਪ ਦੇ ਵਿੱਚ ਬਚਿਆ ਹੋਇਆ। ਹਾਂਜੀ, ਮਤਲਬ ਕਿ ਇਹ ਹਰ ਇੱਕ ਚੀਜ਼ ਜਿਹੜੀ ਚੇਂਜ ਹੋ ਰਹੀ ਹੈ, ਬਟ ਜਿਹੜੇ ਕਿ ਗਿੱਧਾ ਉਹ ਉਵੇਂ ਹੀ ਹੈ, ਉਹਦੇ ਵਿੱਚ ਕੁਛ ਮੁਦਰਾਵਾਂ ਚੇਂਜ ਹੋ ਗਈਆਂ ਹੈ ਨਾ, ਜਿਵੇਂ ਬੋਲੀਆਂ ਮੋਡਰਨ ਆ ਗਈਆਂ ਐਵੇਂ, ਪਰ ਗਿੱਧਾ ਹਰ ਇੱਕ ਦੇ ਖੁਸ਼ੀ ਦਾ ਜਿਹੜਾ ਪ੍ਰਗਟਾਵੇ ਦਾ ਸਾਧਨ ਗਿੱਧਾ ਹੀ ਹੈ। ਨਿਬੰਧਕਾਰ ਦੱਸਦਾ ਕਿ ਰਾਸ਼ਟਰੀ ਨਾਚ ਵਜੋਂ ਮਾਨਤਾ ਪ੍ਰਾਪਤ ਕਰ ਚੁੱਕਿਆ ਪੰਜਾਬਣਾਂ ਦਾ ਗਿੱਧਾ ਇੱਕੋ ਇੱਕ ਐਵੇਂ ਦਾ ਨਾਚ ਆ ਜਿਹੜਾ ਮੌਲਿਕ ਰੂਪ ਦੇ ਵਿੱਚ ਹਜੇ ਤੱਕ ਬਚਿਆ ਹੋਇਆ ਅਤੇ ਆਪਣੇ ਦੇ ਵਿੱਚ ਇਹਨੇ ਨਵੇਂ ਪਰਿਵਰਤਨ ਜਿਹੜੇ ਕਿ ਉਹਨੂੰ ਸਮਾ ਰੱਖੇ ਨੇ। ਦੇਸ਼ ਵੰਡ ਤੋਂ ਮਗਰੋਂ ਪੰਜਾਬ ਦੇ ਸਾਰੇ ਲੋਕ ਨਾਚ ਆਪਣੇ ਆਪਣੇ ਆਪੋ ਆਪਣੇ ਲੋਕ ਦਾਇਰਾ ਵਾਲੇ ਪਿੜ ਤੋਂ ਚੱਲ ਕੇ ਆਧੁਨਿਕ ਸਟੇਜ ਉੱਤੇ ਪ੍ਰਵੇਸ਼ ਕਰਦੇ ਹੋਏ ਪੇਸ਼ਕਾਰੀ ਦੇ ਰੂਪ ਦੇ ਵਿੱਚ ਢਲਦੇ ਹੋਏ ਇਤਿਹਾਸਿਕ ਅਤੇ ਸੱਭਿਆਚਾਰਕ ਪ੍ਰਕਿਰਿਆਵਾਂ ਦੇ ਵਿੱਚੋਂ ਗੁਜ਼ਰੇ ਨੇ। ਅਤੇ ਪੱਛਮੀ ਪੰਜਾਬ ਦੇ ਬਹੁਤ ਸਾਰੇ ਜਿਹੜੇ ਲੋਕ ਨਾਚ ਪੂਰਬੀ ਪੰਜਾਬ, ਪੱਛਮੀ ਪੰਜਾਬ ਹੈਗਾ ਪਾਕਿਸਤਾਨ ਦੇ ਵਿੱਚ, ਪੂਰਬੀ ਪੰਜਾਬ ਹੈਗਾ ਭਾਰਤ ਦੇ ਵਿੱਚ। ਜਿਹੜੇ ਪੱਛਮੀ ਪੰਜਾਬ ਦੇ ਬਹੁਤ ਸਾਰੇ ਜਿਹੜੇ ਲੋਕ ਨਾਚ ਸੀ, ਪੂਰਬੀ ਪੰਜਾਬ ਅਤੇ ਮੰਚ ਦੇ ਵਿੱਚ ਉਹ ਅਲੋਪ ਹੋ ਗਏ। ਜਿਵੇਂ ਕਿ ਇਹਨਾਂ ਵਿੱਚੋਂ ਲੁੱਡੀ, ਠੀਕ ਹੈ, ਜਿਹਨੂੰ ਲੁੱਡੀ ਮਰਦਾਂ ਅਤੇ ਔਰਤਾਂ ਦੋਨਾਂ ਦੇ ਨਾਚ ਸਮਝਿਆ ਜਾਂਦਾ ਇਹ, ਸੰਮੀ, ਝੂਮਰ, ਡੰਡਾਸ, ਜਲੀ, ਧਮਾਲ, ਬਾਗੀ, ਭਲਵਾਨੀ, ਇਹ ਜਿਹੜੇ ਕਿ ਨਾਚ ਖਤਮ ਹੁੰਦੇ ਜਾ ਰਹੇ ਨੇ, ਅਲੋਪ ਹੋ ਗਏ ਨੇ। ਕੁਝ ਲੋਕ ਨਾਚ ਆਪਣੇ ਰੂਪ ਅਤੇ ਪੇਸ਼ਕਾਰੀ ਦੇ ਵਿੱਚ ਇੰਨੇ ਚੇਂਜ ਹੋ ਗਏ ਕਿ ਉਹਨਾਂ ਦਾ ਆਪਾਂ ਨੂੰ ਲੋਕ ਮੁਹਾਂਦਰਾ ਪਛਾਣਨ ਦੇ ਵਿੱਚ ਔਖ ਹੁੰਦੀ ਹੈ, ਜਿਵੇਂ ਕਿ ਭੰਗੜਾ। ਸੱਭਿਆਚਾਰਕ ਰੂਪਾਂਤਰਨ ਦੀ ਇਤਿਹਾਸਿਕ ਪ੍ਰਕਿਰਿਆ ਵਿੱਚ ਲੋਕ ਨਾਚ ਗਿੱਧਾ ਬਚ ਗਿਆ, ਜੋ ਆਪਣੇ ਸੁਭਾਅ ਅਤੇ ਸਰੂਪ ਦੀ ਜਿਹੜੀ ਕਿ ਆਪਣੀ ਪਰੰਪਰਾ ਨੂੰ ਕਾਇਮ ਰੱਖਿਆ ਹੋਇਆ ਨੇ। ਅਗਲਾ ਹੈਗਾ ਕਾਰਨ ਕੀ ਨੇ ਕਿ ਇਹ ਹੁਣ ਤੱਕ ਬਚਿਆ ਹੋਇਆ। ਪਹਿਲਾ ਕੀ ਹੈ ਕਿ ਜਨਮ ਭੋਂ ਨਾਲ ਜੁੜਿਆ ਰਹਿਣਾ, ਭੋਂ ਹੋ ਗਿਆ ਭੂਮੀ। ਇਹਦਾ ਵੱਡਾ ਕਾਰਨ ਇਹ ਹੈ ਕਿ ਦੇਸ਼ ਵੰਡ ਸਮੇਂ ਗਿੱਧੇ ਨੂੰ ਆਪਣੀ ਜ਼ਮੀਨ ਤੋਂ ਨਹੀਂ ਉਖੜਨਾ ਪਿਆ।
ਪਰ ਦੂਜੇ ਲੋਕ ਨਾਚਾਂ ਨੂੰ ਆਪਣੀ ਜਨਮ ਭੂਮੀ ਬਦਲ ਕੇ ਜਨਮ ਭੂਮੀ ਤੋਂ ਬੇਦਖਲ ਹੋਣਾ ਪਿਆ। ਮਤਲਬ ਜਿਹੜੇ ਪੱਛਮੀ ਪੰਜਾਬ ਵਾਲੇ ਸੀ, ਜਦੋਂ ਪੂਰਬੀ ਪੰਜਾਬ 'ਚ ਉਹ ਖਤਮ ਹੋ ਗਏ, ਬਟ ਇਹ ਉਵੇਂ ਦੇ ਸਟਿਲ ਉਵੇਂ ਹੀ ਆ, ਠੀਕ ਹੈ। ਇਹਨੂੰ ਪੂਰਬੀ ਪੰਜਾਬ ਤੋਂ ਉੱਧਰ ਨਹੀਂ ਜਾਣਾ ਪਿਆ। ਉੱਧਰਲੇ ਪੰਜਾਬ ਤੋਂ ਆਏ ਸ਼ਰਨਾਰਥੀਆਂ ਨੇ ਆਪਣੇ ਲੋਕ ਨਾਚਾਂ ਦੀ ਵਿਰਾਸਤ ਨੂੰ ਅਣਗੌਲਿਆ ਕਰਤਾ। ਦੇ ਵੰਡ ਤੋਂ ਮਗਰੋਂ ਪੰਜਾਬ ਦਾ ਸੱਭਿਆਚਾਰਕ ਜਿਹੜਾ ਮੁਹਾਣਾ ਮਾਝੇ ਥਾਂ 'ਤੇ ਮਾਲਵੇ ਖੇਤਰ ਵੱਲ ਹੁੰਦਾ ਗਿਆ, ਜਿਹਦੇ ਸਿੱਟੇ ਵਜੋਂ ਗਿੱਧੇ ਦੀ ਮਾਨਤਾ ਹੋਰ ਵੱਧ ਗਈ, ਠੀਕ ਹੈ। ਅਤੇ ਨਾਲ ਹੀ ਪੰਜਾਬੀ ਭਾਸ਼ਾ ਵਿੱਚ ਮਲਵਈ ਉਪਭਾਸ਼ਾ ਦੀ ਮਹੱਤਤਾ ਵਧਣ ਦੇ ਨਾਲ ਗਿੱਧੇ ਦੀ ਜਿੰਦ ਜਾਨ ਮਲਵਈ ਬੋਲੀ ਉਹਨੂੰ ਪੰਜਾਬ ਦੇ ਸਮੁੱਚੇ ਸਟੇਜੀ ਗਿੱਧੇ ਨੇ ਅਪਣਾ ਲਿਆ। ਮਤਲਬ ਕਿ ਜਿਹੜੇ ਮਲਵਈ ਭਾਸ਼ਾ ਦੀਆਂ ਬੋਲੀਆਂ ਨੇ, ਇਹਨਾਂ ਨੂੰ ਜਿਹੜੇ ਗਿੱਧੇ ਦੀ ਸਟੇਜ ਆ, ਉਹਨਾਂ ਨੇ ਪ੍ਰਵਾਨ ਕਰ ਲਿਆ। ਪਹਿਲਾ ਕਾਰਨ ਤਾਂ ਇਹ ਹੋ ਗਿਆ। ਦੂਜਾ, ਵਿਆਹ ਨਾਲ ਜੁੜੇ ਰਹਿਣਾ। ਦੂਜਾ ਕਾਰਨ ਇਹਦਾ ਇਹ ਹੈ ਕਿ ਹੁਣ ਤੱਕ ਕਾਇਮ ਹੈ ਕਿ ਇਹਦੇ ਪਿੱਛੇ ਕੀ ਜਿਹੜੀ ਪਿੱਛੇ ਖੜ੍ਹੀ ਬਲਵਾਨ ਲੋਕ ਪਰੰਪਰਾ ਕਾਇਮ ਰੱਖਣ ਵਾਲਾ ਵਿਆਹ, ਮਤਲਬ ਕਿ ਵਿਆਹ ਦੇ ਵਿੱਚ ਪਹਿਲਾਂ ਤੋਂ ਹੀ ਪੈਂਦਾ ਆ ਰਿਹਾ ਗਿੱਧਾ, ਅਤੇ ਸਮੁੱਚੇ ਪੂਰਬੀ ਪੰਜਾਬ ਵਿੱਚ ਗਿੱਧਾ ਵਿਆਹ ਦੇ ਇੱਕ ਅਨਿੱਖੜਵੇਂ ਅੰਗ ਦੇ ਵਜੋਂ ਮੰਨਿਆ ਗਿਆ। ਅੱਜ ਭਾਵੇਂ ਵਿਆਹ ਦਾ ਮੁਹਾਂਦਰਾ ਚੇਂਜ ਹੋ ਗਿਆ, ਪਰੰਤੂ ਫਿਰ ਵੀ ਵਿਆਹ ਦੇ ਇਕੱਠ ਵਿੱਚ ਔਰਤਾਂ ਗਿੱਧੇ ਬਿਨਾਂ ਖੁਸ਼ੀ ਪੂਰੀ ਨਹੀਂ ਮੰਨਦੀਆਂ। ਤੀਆਂ ਦੇ ਤਿਉਹਾਰ ਨਾਲ ਜੁੜਿਆ ਹੋਣਾ, ਗਿੱਧੇ ਦਾ ਤੀਆਂ ਦੇ ਤਿਉਹਾਰ ਨਾਲ ਜੁੜਿਆ ਹੋਣ ਕਰਕੇ ਵੀ ਇਹਦੀ ਮੌਲਿਕਤਾ ਹੁਣ ਤੱਕ ਕਾਇਮ ਹੈ। ਲੋਕਧਾਰਾ ਦੇ ਜਿਹੜੇ ਅੰਗ ਕਿਸੇ ਰਹੁ ਰੀਤ, ਪੂਜਾ ਜਾਂ ਤਿਉਹਾਰ ਨਾਲ ਜੁੜੇ ਹੋਏ ਹੁੰਦੇ ਨੇ, ਉਹਨਾਂ ਦੀ ਉਮਰ ਬਾਕੀ ਚੀਜ਼ਾਂ ਦੇ ਨਾਲੋਂ ਜ਼ਿਆਦਾ ਹੁੰਦੀ ਹੈ ਅਤੇ ਉਹਦੇ ਵਿੱਚ ਰੂੜ ਰੂਪ ਕਾਇਮ ਹੀ ਰੱਖਿਆ ਜਾਂਦਾ, ਮਤਲਬ ਕਿ ਜਿਹੜੇ ਉਹਦੇ ਪੁਰਾਤਨ ਰੂਪ ਉਹ ਕਾਇਮ ਰਹਿੰਦਾ ਹੀ ਰਹਿੰਦਾ। ਅੱਗੇ ਹੈਗਾ ਪੇਸ਼ਕਾਰੀ ਰੂਪ ਵਿਧਾਨ। ਹਾਂਜੀ, ਇਹਦਾ ਕਾਰਨ ਸੀ। ਅਗਲਾ ਪੁਆਇੰਟ ਆ ਪੇਸ਼ਕਾਰੀ। ਗਿੱਧੇ ਦਾ ਪਰੰਪਰਾਗਤ ਰੂਪ ਦੇ ਵਿੱਚ ਬਚੇ ਰਹਿਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਹਦੀ ਪੇਸ਼ਕਾਰੀ ਰੂਪ ਵਿਧਾਨ ਹੈ, ਜੋ ਕਿ ਇੰਨਾ ਲਚਕੀਲਾ ਕਿ ਇਹਦੇ ਵਿੱਚ ਪਰਿਵਰਤਨ ਨੂੰ ਅਪਣਾਉਣ ਦੀ ਅਸੀਮ ਸਮਰੱਥਾ। ਮਤਲਬ ਕਿ ਗਿੱਧਾ ਐਵੇਂ ਦਾ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ, ਇਹਦੇ ਵਿੱਚ ਟਾਈਮ ਟੂ ਟਾਈਮ ਚੇਂਜ ਆਉਂਦੇ ਰਹਿੰਦੇ ਨੇ ਬੋਲੀਆਂ ਦੇ ਵਿੱਚ, ਠੀਕ ਹੈ। ਉਹਦੇ ਪਾਉਣ ਦੇ ਆਪਾਂ ਕਹਿ ਸਕਦੇ ਵੀ ਤਾਲੀ ਦੇ ਵਿੱਚ ਵੀ ਚੇਂਜ ਆ ਜਾਣਾ ਹੈ ਨਾ, ਕੋਈ ਕਿਵੇਂ ਤਾਲੀ ਮਾਰਦਾ, ਕੋਈ ਕਿਵੇਂ ਕਰਦਾ। ਇਹ ਆਪਣੇ ਦੇ ਵਿੱਚ ਇਹ ਸਮਰੱਥਾ ਰੱਖਦਾ ਕਿਉਂਕਿ ਇਹ ਲਚਕੀਲਾ। ਅਤੇ ਹੋਰਨਾਂ ਲੋਕ ਨਾਚਾਂ ਵਾਂਗ ਨਾਚ ਮੁਦਰਾਵਾਂ ਦੇ ਨਾਚ ਲਹਿਰੀਆਂ ਦੇ ਵਿੱਚ ਬਹੁਤਾ ਨਿਸ਼ਚਿਤ ਨਹੀਂ, ਸਗੋਂ ਖੁੱਲ੍ਹਾ ਡੁੱਲ੍ਹਾ ਹੈ ਅਤੇ ਘੱਟ ਨਿਯਮ ਨੇ ਇਹਦੇ ਵਿੱਚ। ਗਿੱਧੇ ਵਿਚਲੇ ਨਾਚ ਕਿਰਿਆਵਾਂ ਨੇ ਬੋਲੀ ਵਿਚਲੇ ਭਾਵ ਪੇਸ਼ ਸਥਿਤੀ ਦੇ ਅਨੁਸਾਰ ਚੱਲਣਾ ਹੁੰਦਾ, ਕਿਸੇ ਪੂਰਵ ਨਿਸ਼ਚਿਤ ਮੁਦਰਾ ਦੇ ਵਿੱਚ ਨਹੀਂ। ਮਤਲਬ ਕਿ ਜਿਵੇਂ ਦੀ ਬੋਲੀ ਹੁੰਦੀ ਆ, ਲੋਕ ਉਵੇਂ ਜਿਹੜੀ ਕਿ ਇਹਦੇ ਵਿੱਚ ਮੁਦਰਾਵਾਂ ਕਰਦੇ ਨੇ। ਗਿੱਧੇ ਵਿੱਚ ਨੱਚਣ ਵਾਲੀ ਨੇ ਬੋਲੀ ਪਾ ਕੇ ਬੋਲੀ ਦੇ ਅੰਤਮ ਤੁਕ ਤੋੜੇ ਵਿੱਚ ਕਹੇ ਭਾਵ ਨੂੰ ਨਾਚ ਮੁਦਰਾਵਾਂ ਰਾਹੀਂ ਪੇਸ਼ ਕਰਨਾ ਹੁੰਦਾ। ਮਤਲਬ ਕਿ ਪਹਿਲਾਂ ਖੜ੍ਹ ਕੇ ਬੋਲੀ ਪਾਉਂਦੇ ਨੇ, ਫਿਰ ਉਹ ਜਿਹੜੀ ਆਖਰੀ ਉਹਦੀ ਤੁਕ ਹੁੰਦੀ ਹੈ, ਉਹਨੂੰ ਤੋੜੇ ਦੇ ਰੂਪ ਦੇ ਵਿੱਚ ਪੇਸ਼ ਕਰਕੇ ਨਾਚ ਕਰਦੀਆਂ ਨੇ।
ਇਹ ਬੋਲੀਆਂ ਸਮੇਂ ਦੇ ਪ੍ਰਵਾਹ ਨਾਲ ਬਦਲਦੀਆਂ ਰਹਿੰਦੀਆਂ ਨੇ ਤੇ ਇਸ ਤਰ੍ਹਾਂ ਗਿੱਧਾ ਨਵੇਂ ਨਵੇਂ ਅਨੁਭਵਾਂ ਨੂੰ ਆਪਣੇ ਵਿੱਚ ਸਮਾ ਕੇ ਰੱਖਦਾ। ਅਗਲਾ ਹੈਗਾ ਹੈਡਿੰਗ ਥੀਮਕ ਵੰਨ ਸਵੰਨਤਾ ਵਾਲਾ, ਮਤਲਬ ਕਿ ਇਹਦਾ ਜਿਹੜਾ ਥੀਮ ਆ ਉਹ ਵੰਨ ਸਵੰਨਤਾ ਵਾਲਾ। ਗਿੱਧਾ ਸ਼ਾਇਦ ਭਾਰਤ ਦੇ ਲੋਕ ਨਾਚਾਂ ਨਾਲੋਂ ਵੱਧ ਆਪਣੇ ਵਿੱਚ ਥੀਮ ਜਿਹੜਾ ਕਨਸੈਪਟ ਉਹ ਵੰਨ ਸਵੰਨਾ। ਨਾਚ ਦੀਆਂ ਚਾਲਾਂ, ਗਤੀਆਂ, ਮੁਦਰਾਵਾਂ ਦੇ ਲਿਹਾਜ਼ ਨਾਲ ਗਿੱਧਾ ਬੇਹੱਦ ਲਚਕੀਲਾ ਤੇ ਵੰਨਗੀਆਂ ਭਰਪੂਰ ਲੋਕ ਨਾਚ ਹੈ। ਗਿੱਧੇ ਦੇ ਨਾਚ ਮੁਦਰਾਵਾਂ ਨੇ ਕਿਉਂਕਿ ਬੋਲੀ ਦੇ ਅਨੁਸਾਰ ਚੱਲਣਾ ਹੁੰਦਾ ਤੇ ਬੋਲੀਆਂ ਕਵਿਤਾ ਦਾ ਅੰਗ ਹੋਣ ਕਰਕੇ ਜੀਵਨ ਦੀ ਵਿਵਧਤਾ, ਵਿਸ਼ਾਲਤਾ, ਭਾਵ, ਫੀਲਿੰਗਸ ਦੀ ਗਹਿਰਾਈ ਨਾਲ ਸੰਬੰਧਿਤ ਹੁੰਦੀਆਂ ਨੇ। ਇਸ ਕਰਕੇ ਜੀਵਨ ਦੇ ਹਰ ਮੂਡ ਤੇ ਸਥਿਤੀ ਨੂੰ ਇਹਨਾਂ ਦੇ ਵਿੱਚ ਪੇਸ਼ ਕਰਨ ਦੀ ਸਮਰੱਥਾ ਹੁੰਦੀ ਹੈ ਤੇ ਬੋਲੀ ਵਿਚਲੇ ਥੀਮ ਨੂੰ ਨਾਚ ਮੁਦਰਾ ਦਾ ਰੂਪ ਦੇ ਕੇ ਨਾਚ ਕਰਨ ਦੇ ਵਿੱਚ ਪੂਰਨ ਖੁੱਲ੍ਹ ਹੁੰਦੀ ਆ। ਅਦਾਕਾਰ ਆਪਣੇ ਸਰੀਰ ਦੇ ਹਰ ਅੰਗ ਦੇ ਨਾਲ ਕਿਸੇ ਵੀ ਢੰਗ ਨਾਲ, ਕਲਾਤਮਕ ਵਿਧੀ ਨਾਲ ਖਲੋ ਕੇ, ਬੈਠ ਕੇ, ਝੁੱਕ ਕੇ, ਤੇਜ਼ ਦੌੜ ਕੇ, ਮੁੱਧੀ ਸਿੱਧੀ ਹੋ ਕੇ ਆਪਣੀਆਂ ਹਰਕਤਾਂ ਕਰਕੇ ਹਰਕਤਾਂ ਵਿੱਚ ਲਿਆ ਸਕਦੇ ਇਹਦੀਆਂ ਮੁਦਰਾਵਾਂ ਨੂੰ। ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਸਮੁੱਚੇ ਸਰੀਰ ਦੇ ਨਾਚ ਰੂਪ ਦੇ ਵਿੱਚ ਢਲਣ ਦੀ ਖੁੱਲ੍ਹ ਬਾਕੀ ਲੋਕ ਨਾਚਾਂ ਨਾਲੋਂ ਗਿੱਧੇ ਵਿੱਚ ਜ਼ਿਆਦਾ ਤੇ ਨਾਚ ਦੀ ਮੁਦਰਾਵਾਂ ਦੀ ਅਜਿਹੀ ਖੁੱਲ੍ਹ ਆਪਾਂ ਨੂੰ ਕਿਸੇ ਹੋਰ ਦੇ ਵਿੱਚ ਨਹੀਂ ਮਿਲਦੀ, ਜਿਸ ਕਰਕੇ ਇਹਦੀ ਮੌਲਿਕਤਾ ਹਜੇ ਤੱਕ ਕਾਇਮ। ਪਹਿਲਾਂ ਆਪਾਂ ਇਹ ਕਾਰਨ ਪੜ੍ਹ ਰਹੇ ਹਾਂ। ਅੱਗੇ ਹੈਗਾ ਲੋਕ ਦਾਇਰਿਆਂ ਵਾਲੀ ਪਿੜ, ਵੀ ਇਹਦੀ ਜਿਹੜੀ ਪਿੜ ਹੈ, ਜਿਹੜਾ ਇਹਦੇ 'ਚ ਇਕੱਠ ਹੁੰਦਾ, ਲੋਕ ਦਾਇਰਿਆਂ ਵਾਲਾ ਹੁੰਦਾ। ਪੇਸ਼ਕਾਰੀ ਦਾ ਲਗਭਗ ਕਾਇਮ ਹੋਣ ਰਹਿਣਾ, ਹੁਣ ਤੱਕ ਵੀ ਇਹ ਕਾਇਮ ਹੈ। ਹਾਂਜੀ, ਹੋਰਨਾਂ ਲੋਕ ਨਾਚਾਂ ਵਾਂਗ ਗਿੱਧਾ ਮੰਚ ਉੱਤੇ ਆ ਕੇ ਲੋਕ ਦਾਇਰਿਆਂ ਵਾਲੀ ਪਿੜ ਪੇਸ਼ਕਾਰੀ ਨਾਲੋਂ ਬਹੁਤਾ ਦੂਰ ਨਹੀਂ ਹੋਇਆ। ਇਸ ਨੇ ਮੰਚ ਉੱਤੇ ਲੋਕ ਦਾਇਰਿਆਂ ਦੀ ਥਾਂ ਜੂ ਦੀ ਸ਼ਕਲ ਧਾਰਨ ਕਰ ਲਈ, ਮਤਲਬ ਕਿ ਐਵੇਂ ਖੜ੍ਹ ਜਾਂਦੇ ਨੇ, ਠੀਕ ਹੈ। ਤੁਸੀਂ ਦੇਖਿਆ ਹੋਣਾ ਕਿ ਗਿੱਧੇ ਦੇ ਵਿੱਚ ਕੁੜੀਆਂ ਇੱਕ ਇੱਧਰਲੀ ਸਾਈਡ ਹੁੰਦੇ ਨੇ, ਇੱਕ ਇੱਧਰ ਇੱਥੇ ਹੁੰਦੇ ਨੇ ਪਿੱਛੇ, ਹੈ ਨਾ, ਯੂ ਦੀ ਸ਼ਕਲ ਦੇ ਵਿੱਚ ਇੱਧਰੋਂ ਖੁੱਲ੍ਹਾ ਹੁੰਦਾ ਤਾਂ ਯੂ ਸ਼ਕਲ ਬਣ ਜਾਂਦੀ ਹੈ, ਇੰਗਲਿਸ਼ ਦਾ ਵਰਡ ਹੈ ਜਿਹੜਾ। ਗਿੱਧੇ ਦੀ ਅਜੋਕੀ ਮੰਚ ਪੇਸ਼ਕਾਰੀ ਵਿੱਚ ਝੁੱਕ ਦਾਇਰਿਆਂ ਵਾਲੀ ਲੋਕ ਪੇਸ਼ਕਾਰੀ ਦਾ ਅਨੁਸਰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਗਿੱਧੇ ਦੀ ਜਾਨਦਾਰ ਲੋਕ ਪਰੰਪਰਾ ਤੇ ਪੇਸ਼ਕਾਰੀ ਦੀ ਰਚਨਾ ਵਿਧਾਨਿਕ ਖੁੱਲ੍ਹ ਕਰਕੇ ਹੀ ਸੰਭਵ ਹੈ। ਅਗਲਾ ਹੈਗਾ ਸਾਦਾ ਪੇਸ਼ਕਾਰੀ। ਹਾਂਜੀ, ਗਿੱਧੇ ਨੂੰ ਪੇਸ਼ਕਾਰੀ ਬਿਲਕੁਲ ਸਾਦੀ ਹੁੰਦੀ ਹੈ। ਇਹਦੇ ਵਿੱਚ ਕੁੜੀਆਂ ਅੰਦਰ ਬਾਹਰ ਮੂੰਹ ਕਰਕੇ ਗੋਲ ਦਾਇਰੇ ਦੇ ਵਿੱਚ ਖੜ੍ਹੀਆਂ ਹੋ ਜਾਂਦੀਆਂ ਨੇ ਐਵੇਂ, ਤੇ ਇੱਕ ਤਾਂ ਇਹਦੀ ਜੂ ਦੀ ਸ਼ਕਲ ਹੁੰਦੀ, ਇੱਕ ਇਹਨੂੰ ਗੋਲ ਦਾਇਰੇ ਦੇ ਵਿੱਚ ਵੀ ਹੁੰਦਾ ਐਵੇਂ, ਠੀਕ ਹੈ, ਸਾਰਾ ਗੋਲਾਈ ਦੇ ਵਿੱਚ ਹੁੰਦਾ। ਇੱਧਰੋਂ ਆਉਂਦੇ ਨੇ ਕੁੜੀ, ਇੱਧਰੋਂ ਆਉਂਦੇ ਨੇ, ਇੱਧਰੋਂ ਐਵੇਂ ਨੱਚਦੀਆਂ ਨੇ, ਠੀਕ ਹੈ, ਜਿਹਨੂੰ ਘੱਗਰੀ ਪਿੜ ਕਹਿੰਦੇ ਨੇ। ਇੱਕ ਜਾਂ ਦੋ ਕੁੜੀਆਂ ਰਲ ਕੇ ਬੋਲੀ ਪਾਉਂਦੀਆਂ ਨੇ ਤੇ ਬਾਕੀ ਸਾਰੀਆਂ ਕੁੜੀਆਂ ਉਸ ਬੋਲੀ ਨੂੰ ਚੁੱਕਦੀਆਂ ਨੇ, ਠੀਕ ਹੈ, ਤਾੜੀ ਨਾਲ ਤੇ ਹੰਗੂਰਾ ਭਰਦੀਆਂ ਨੇ ਲੈਅਬੱਧ, ਫਿਰ ਅੱਗੇ ਗਾਉਂਦੀਆਂ ਨੇ। ਜਿਵੇਂ ਗਿੱਧਾ ਗਿੱਧਾ ਕਰਦੀ ਮੇਲਣ, ਗਿੱਧਾ ਪਊ ਬਥੇਰਾ, ਪਿੰਡ ਦੇ ਮੁੰਡੇ ਢੁੱਕੇ ਕੇ ਆਗੇ, ਕੀ ਬੁੱਢੜਾ ਕੀ ਠੇਰਾ, ਅੱਖ ਪੱਟ ਕੇ ਦੇਖ ਤੂੰ ਕੇਰਾਂ, ਭਰਿਆ ਪਿਆ ਬਨੇਰਾ, ਨੱਚ ਕਲਬੂਤਰੀਏ ਦੇ ਦੇ ਸ਼ੌਂਕ ਦਾ ਗੇੜਾ, ਨੱਚ ਕਲਬੂਤਰੀਏ ਦੇ ਦੇ ਸ਼ੌਂਕ ਦਾ ਗੇੜਾ।
ਹਾਂਜੀ, ਅੰਤਿਮ ਤੁੱਕਾ ਜਿਹੜੀ ਕਿ ਜਿਹਨੂੰ ਦੋ ਵਾਰ ਉਚਾਰਦੇ ਨੇ, ਜਿਹਦੇ ਵਿੱਚ ਨਾਚ ਮੁਦਰਾਵਾਂ ਕਰਦੇ, ਇਹਨੂੰ ਤੋੜਾ ਕਹਿੰਦੇ ਨੇ। ਇਹਨੂੰ ਸਾਰੀਆਂ ਕੁੜੀਆਂ ਸਮੂਹਿਕ ਤੌਰ 'ਤੇ ਉੱਚੀ ਸੁਰ 'ਤੇ ਤੇਜ਼ ਗਤੀ ਨਾਲ ਦੁਹਰਾਉਂਦੀਆਂ ਨੇ, ਜਿਹੜੀ ਗਿੱਧੇ ਦੀ ਲਾਜ਼ਮੀ ਸ਼ਰਤ ਹੈ ਇਹ। ਤੋੜੇ ਦੇ ਬੋਲ ਆਉਂਦੇ ਹੀ ਦੋ ਕੁੜੀਆਂ ਪਿੜ ਦੇ ਅੰਦਰ ਉਲਟ ਦਿਸ਼ਾ ਵੱਲੋਂ ਆ ਕੇ ਬੋਲੀ ਵਿਚਲੇ ਭਾਵ ਨੂੰ ਨਾਚ ਮੁਦਰਾਵਾਂ ਦਾ ਰੂਪ ਨੱਚਣ ਲੱਗਦੀਆਂ ਨੇ, ਠੀਕ ਹੈ ਐਵੇਂ। ਅਤੇ ਕੁੜੀਆਂ ਤੋੜੇ ਨੂੰ ਗਾਉਂਦੇ ਹੋਏ ਝੁੱਕ ਕੇ ਤਾੜੀ ਮਾਰਦੀਆਂ ਨੇ, ਝੁੱਕ ਕੇ ਤਾੜੀ ਮਾਰਦੀਆਂ ਨੇ ਅਤੇ ਅੱਡੀ ਦੇ ਪੱਬਾਂ ਨਾਲ ਝਾਂਜਰਾਂ ਛਣਕਾਉਂਦੇ ਹੋਏ ਵਿਰੋਧੀ ਪਾਸਿਆਂ ਤੋਂ ਚੱਲ ਕੇ ਪਿੜ ਦੇ ਵਿਚਕਾਰ ਇੱਕ ਦੂਜੀ ਨਾਲ ਅੱਖਾਂ ਮਿਲਾ ਕੇ ਕੱਟਦੀਆਂ ਹੋਈਆਂ ਲੰਘਦੀਆਂ ਨੇ। ਅਗਲਾ ਹੈਗਾ ਗਿੱਧੇ ਦੀਆਂ ਬੋਲੀਆਂ ਅਤੇ ਤੋੜਾ। ਹਾਂਜੀ, ਗਿੱਧੇ ਦੀਆਂ ਬੋਲੀਆਂ ਵਿੱਚ ਆਮ ਤੌਰ 'ਤੇ ਦੋ ਪਾਤਰਾਂ ਦੀ ਗੱਲਬਾਤ, ਕਈ ਵਾਰ ਤਮਾਸ਼ੇ ਵੀ ਕਰਦੇ ਨੇ ਇਹਦੇ ਵਿੱਚ, ਦੋ ਰਿਸ਼ਤਿਆਂ ਦੇ ਟਕਰਾਓ ਜਾਂ ਕਿਸੇ ਸਥਿਤੀ ਨੂੰ ਪਹਿਲੂ ਬਣਾ ਕੇ ਇੱਕ ਨਾਟਕੀ ਰੂਪ ਦੇ ਵਿੱਚ ਪੇਸ਼ ਕਰਿਆ ਜਾਂਦਾ। ਕਿਸੇ ਨਾਟਕੀ ਬੋਲ ਵਿਚਲੀ ਸਥਿਤੀ ਨੂੰ ਨੱਚਣ ਵਾਲੀਆਂ ਨੇ ਨਾਚ ਮੁਦਰਾਵਾਂ ਦਾ ਰੂਪ ਦੇਣਾ ਹੁੰਦਾ ਅਤੇ ਗਿੱਧੇ ਦੀ ਬੋਲੀ ਵਿੱਚ ਕਿਸੇ ਇੱਕ ਸਥਿਤੀ ਨੂੰ ਉਸਾਰਿਆ ਜਾਂਦਾ ਜਾਂ ਸਮਾਜਿਕ ਜੀਵਨ ਦੀ ਝਾਕੀ ਨੂੰ ਪੇਸ਼ ਕੀਤਾ ਜਾਂਦਾ ਅਤੇ ਬੋਲੀ ਦਾ ਤੋੜਾ ਇਸ ਝਾਕੀ ਦਾ ਸਿਖਰ ਹੁੰਦਾ, ਜਿਹਨੂੰ ਨਾਚ ਮੁਦਰਾਵਾਂ ਵਿੱਚ ਪੇਸ਼ ਕੀਤਾ ਜਾਂਦਾ। ਇਸ ਤਰ੍ਹਾਂ ਬੋਲੀ ਦਾ ਤੋੜਾ ਕਾਵਿਕ, ਨਾਟਕੀ ਅਤੇ ਨਾਚ ਮੁਦਰਾਵਾਂ ਦਾ ਪੱਖੋਂ ਬੜਾ ਅਹਿਮ ਹੁੰਦਾ। ਅੱਗੇ ਹੈਗਾ ਬੋਲੀਆਂ ਦੀ ਚੋਣ। ਹਾਂਜੀ, ਗਿੱਧੇ ਵਿੱਚ ਨਾਚ ਦੀ ਗਤੀ ਅਨੁਸਾਰ ਬੋਲੀਆਂ ਦੀ ਚੋਣ ਕੀਤੀ ਜਾਂਦੀ ਹੈ। ਜਦੋਂ ਗਿੱਧਾ ਧੀਮੀ, ਭਾਵ ਕਿ ਹੌਲੀ, ਧੀਮੀ ਤੌਰ 'ਤੇ ਅਜੇ ਸ਼ੁਰੂ ਹੋਇਆ ਹੋਇਆ ਹੁੰਦਾ ਤਾਂ ਬੋਲੀ ਲੰਬੀ ਬੋਲੀ ਪਾਈ ਜਾਂਦੀ ਹੈ। ਲੰਮੀਆਂ ਬੋਲੀਆਂ ਉਨੀ ਦੇਰ ਤੱਕ ਚੱਲਦੀਆਂ ਨੇ ਜਿੰਨਾ ਚਿਰ ਤੱਕ ਗਿੱਧਾ ਪੂਰੇ ਤਰੀਕੇ ਨਾਲ ਜੋਸ਼ ਦੇ ਵਿੱਚ ਨਹੀਂ ਆਉਂਦਾ, ਠੀਕ ਆ, ਪੂਰੇ ਗਰਮ ਨਹੀਂ ਹੋਇਆ ਵਾ ਹੁੰਦਾ। ਅਤੇ ਕਈ ਵਾਰੀ ਗਿੱਧਾ ਪਾ ਕੇ ਥੱਕੀਆਂ ਕੁੜੀਆਂ ਲੰਬੀਆਂ ਬੋਲੀਆਂ ਪਾ ਕੇ ਫਿਰ ਦਮ ਤਾਰ ਲੈਂਦੀਆਂ ਨੇ। ਅੱਗੇ ਹੈਗਾ ਬੋਲੀਆਂ ਦੀਆਂ ਕਿਸਮਾਂ, ਕਿਉਂਕਿ ਜੇ ਛੋਟੀ ਬੋਲੀ ਹੋਊਗੀ ਉਹਨਾਂ ਨੂੰ ਫਟਾਫਟ ਨੱਚਣਾ ਪਊਗਾ, ਜੇ ਬੋਲੀ ਲੰਬੀ ਹੋਊਗੀ ਤਾਂ ਐਂਡ ਦੇ ਵਿੱਚ ਆ ਕੇ ਨੱਚਣਗੀਆਂ। ਅੱਗੇ ਹੈਗਾ ਬੋਲੀਆਂ ਦੀਆਂ ਕਿਸਮਾਂ। ਹਾਂਜੀ, ਬੋਲੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ, ਇੱਕ ਤਾਂ ਉਹ ਜਿਨ੍ਹਾਂ ਵਿੱਚ ਥੀਮਕ ਇਕਾਗਰਤਾ ਹੁੰਦੀ ਹੈ, ਦੂਜੀ ਉਹ ਜਿਨ੍ਹਾਂ ਵਿੱਚ ਇੱਕੋ ਸਥਿਤੀ ਪਾਤਰ, ਭਾਵ, ਦ੍ਰਿਸ਼, ਭਾਵ ਜਾਂ ਦ੍ਰਿਸ਼ ਦੇ ਪੱਖੋਂ ਬਦਲਦੀ ਜਾਂਦੀ ਹੈ। ਇਹਦੇ ਵਿੱਚ ਸਤਰ ਆਪਣੀ ਆਪਣੀ ਥਾਂ 'ਤੇ ਸੁਤੰਤਰ ਹੁੰਦੇ ਅਤੇ ਨਾਚ ਵਾਲੀ ਸਿਰਫ ਤੋੜੇ ਵਾਲੇ ਬੋਲ ਨੂੰ ਹੀ ਚੁੱਕਿਆ ਜਾਂਦਾ। ਜਿਵੇਂ ਸੋਟੀ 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 ਬੀਨ ਵਜਾ ਜੋਗੀਆ, ਤੈਨੂੰ ਦੇਊਗੀ ਮੱਕੀ ਦੀ ਰੋਟੀ, ਤੈਨੂੰ ਦੇਊਂਗੀ ਮੱਕੀ ਦੀ ਰੋਟੀ, ਪਤਲੇ ਜਿਹੇ ਲੱਕ ਵਾਲਿਆ ਤੈਨੂੰ ਆਦਤ ਪੈ ਗਈ ਖੋਟੀ, ਮੂਹਰੇ ਘੋੜਾ ਮਿੱਤਰਾਂ ਦਾ ਮਗਰ ਫੁੱਲਾਂ ਵਾਲੀ ਬੋਤੀ, ਮੇਲਣ ਮੁੰਡਿਆਂ ਨੇ ਡਿੱਗਦੀ ਚੁਬਾਰਿਓਂ ਬੋਚੀ, ਮੇਲਣ ਮੁੰਡਿਆਂ ਨੇ ਡਿੱਗਦੀ ਚੁਬਾਰਿਓਂ ਬੋਚੀ। ਆਪਣੇ ਕੋਲੋਂ ਵੀ ਤੁਸੀਂ ਜਿਹੜੀ ਕਿ ਬੋਲੀਆਂ ਐਡ ਕਰ ਸਕਦੇ ਹੋ। ਅੱਗੇ ਹੈਗਾ ਧੀਮੀ ਗਤੀ ਦਾ ਗਿੱਧਾ ਅਤੇ ਟੱਪੇ। ਹਾਂਜੀ, ਜਿਹਦੇ ਵਿੱਚ ਧੀਮੀ ਗਤੀ ਹੁੰਦੀ ਹੈ, ਹੌਲੀ ਹੌਲੀ ਲੰਬੀਆਂ ਬੋਲੀਆਂ ਹੁੰਦੀਆਂ ਨੇ, ਮਤਲਬ ਕਿ, ਠੀਕ ਹੈ, ਗਿੱਧੇ ਦੇ ਵਿੱਚ ਜੋਸ਼ ਪੈਦਾ ਕਰਨ ਲਈ ਕਰਦੇ ਨੇ ਐਵੇਂ। ਧੀਮੀ ਗਤੀ ਦੇ ਗਿੱਧੇ ਨਾਲ ਟੱਪੇ ਵੀ ਚੱਲਦੇ ਨੇ, ਜੋ ਕਿ ਇੱਕ ਤੁੱਕੀ ਬੋਲੀ ਹੁੰਦੀ ਹੈ। ਟੱਪਾ ਕੀ ਹੁੰਦਾ? ਜਿਹਦੇ ਵਿੱਚ ਇੱਕ ਤੁੱਕੀ ਹੁੰਦੀ ਹੈ, ਠੀਕ ਹੈ, ਇੱਕ ਤੁੱਕ ਹੁੰਦੀ ਆ, ਇਹਨੂੰ ਇੱਕ ਤੁੱਕੀ ਬੋਲੀ ਵੀ ਕਹਿੰਦੇ ਨੇ।
ਅਤੇ ਇਹਦੇ ਵਿੱਚ ਬੋਲੀ ਦੇ ਤੋੜੇ ਵਾਲੀ ਗਤੀ ਨਹੀਂ ਆ ਸਕਦੀ। ਇਸ ਕਰਕੇ ਜਦੋਂ ਟੱਪਿਆਂ ਉੱਤੇ ਨੱਚਣਾ ਹੋਵੇ ਤਾਂ ਇੱਕ ਅੱਧ ਬੋਲ ਜਾਂ ਤੁਕਾਂਤ ਜੋੜ ਕੇ ਟੱਪੇ ਨੂੰ ਗਾਇਆ ਜਾਂਦਾ, ਠੀਕ ਹੈ। ਗਿੱਧੇ ਵਿੱਚ ਟੱਪੇ ਜਾਂ ਗਿੱਧੇ ਦੇ ਆਰੰਭ ਵਿੱਚ ਗਾਏ ਜਾਂਦੇ ਨੇ, ਮਤਲਬ ਕਿ ਗਿੱਧੇ ਵਿੱਚ ਟੱਪੇ ਜਾਂ ਤਾਂ ਗਿੱਧੇ ਦੇ ਸ਼ੁਰੂ ਦੇ ਵਿੱਚ ਗਾਏ ਜਾਂਦੇ ਨੇ ਜਾਂ ਜਦੋਂ ਕੁੜੀਆਂ ਗਿੱਧਾ ਪਾ ਕੇ ਥੱਕ ਜਾਂਦੇ ਨੇ ਫਿਰ ਪਾਏ ਜਾਂਦੇ ਨੇ। ਅਤੇ ਇਹਨਾਂ ਵਿੱਚ ਜਿਹੜੇ ਕਿ ਫਿਰ ਗਿੱਧੇ ਦੀ ਨਰਸਰੀ ਕਿਹਾ ਜਾਂਦਾ ਉਹਨੂੰ, ਕਿੱਕਲੀ ਨੂੰ ਕਿੱਕਲੀ ਵੀ ਪਾਈ ਜਾਂਦੀ ਆ। ਉਸ ਸਮੇਂ ਟੱਪੇ ਸਾਂਝੀ ਤਾੜੀ ਦੇ ਹੁਲਾਰੇ ਨਾਲ ਗਿੱਧੇ ਦੇ ਪਿੜ ਵਿੱਚ ਖੜ੍ਹੇ ਹੋ ਕੇ ਗਾਏ ਜਾਂਦੇ ਨੇ ਅਤੇ ਇੱਕ ਸੁਰਤਾ ਲਿਆਉਣ ਲਈ ਟੱਪੇ ਦੇ ਨਾਲ ਬੱਲੇ ਬੱਲੇ ਸ਼ਬਦ ਜੋੜਿਆ ਜਾਂਦਾ, ਜਿਵੇਂ ਬੱਲੇ ਬੱਲੇ ਬਈ ਦੁਨੀਆ ਧੰਦ ਪਿੱਟਦੀ ਮੌਜਾਂ ਲੁੱਟਦੀ ਗੁਲਾਲ ਵਾਲੀ ਉੱਤਮੀ, ਠੀਕ ਹੈ, ਐਵੇਂ। ਅੱਗੇ ਹੈਗਾ ਬੱਲੇ ਬੱਲੇ ਵੇ ਮਰ ਜਾਣ ਮਰ ਜਾਣ ਸਿੰਘਾ ਸੱਭਿਆ, ਜਿਨ੍ਹਾਂ ਗਿੱਧੇ ਨੇ ਪਿੰਡ ਚੋਂ ਬੰਦ ਬੰਦ ਕੀਤੇ। ਬੱਲੇ ਬੱਲੇ ਸਾਉਣ ਵੀਰ ਇਕੱਠਿਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਅੱਗੇ ਹੈਗਾ ਤੇਜ਼ ਗਤੀ ਵਾਲਾ ਗਿੱਧਾ ਆਮ ਕਰਕੇ ਛੋਟੀਆਂ ਬੋਲੀਆਂ ਉੱਤੇ ਹੁੰਦਾ, ਮਤਲਬ ਕਿ ਤੇਜ਼ ਬੋਲੀਆਂ, ਜਿਹੜਾ ਧੀਮੀ ਗਤੀ ਵਾਲਾ ਤਾਂ ਜਿਹੜੇ ਕਿ ਲੰਬੀਆਂ ਬੋਲੀਆਂ 'ਤੇ ਹੁੰਦਾ। ਧੀਮੀ ਗਤੀ ਵਾਲਾ ਲੰਮੀਆਂ ਬੋਲੀਆਂ 'ਤੇ ਗਿੱਧੇ ਨੂੰ ਗਰਮਾਉਣ ਲਈ, ਭਾਵ ਕਿ ਗਿੱਧੇ ਦੇ ਵਿੱਚ ਤੇਜ਼ਗੀ ਲਿਆਉਣ ਲਈ, ਜੋਸ਼ ਪੈਦਾ ਕਰਨ ਲਈ ਗਾਏ ਜਾਂਦੇ ਨੇ, ਜਿਹੜੇ ਕਿ ਧੀਮੀ ਗਤੀ ਵਾਲਾ ਲੰਬੀਆਂ ਬੋਲੀਆਂ, ਅਤੇ ਜਿਹੜਾ ਤੇਜ਼ ਗਤੀ ਵਾਲਾ ਹੁੰਦਾ ਉਹਦੇ ਵਿੱਚ ਛੋਟੀਆਂ ਬੋਲੀਆਂ ਹੁੰਦੀਆਂ ਨੇ। ਛੋਟੀ ਬੋਲੀ ਵਿੱਚ ਤੋੜਾ ਜਲਦੀ ਆਉਣ ਦੇ ਕਰਕੇ ਗਿੱਧੇ ਦਾ ਪੂਰਾ ਜੋਸ਼ ਬਣ ਜਾਂਦਾ। ਇਸ ਕਰਕੇ ਤੀਆਂ ਦੇ ਮੌਕੇ ਧੀਮੀ ਗਤੀ ਵਿੱਚ ਚੱਲਣ ਵਾਲੇ ਗਿੱਧੇ ਵਿੱਚ ਲੰਬੀ ਬੋਲੀ ਦੀ ਵਰਤੋਂ ਕੀਤੀ ਜਾਂਦੀ ਹੈ, ਪਰੰਤੂ ਵਿਆਹ ਦੇ ਵਿੱਚ ਤੇਜ਼ ਗਤੀ ਵਿੱਚ ਛੋਟੀਆਂ ਬੋਲੀਆਂ ਜ਼ਿਆਦਾ ਚੱਲਦੀਆਂ ਨੇ। ਸਕੂਲਾਂ ਕਾਲਜਾਂ ਦੇ ਸਟੇਜਾਂ ਉੱਤੇ ਵੀ ਛੋਟੀਆਂ ਬੋਲੀਆਂ ਦੀ ਵਰਤੋਂ ਹੁੰਦੀ ਆ, ਜਿਵੇਂ ਨੱਚਣ ਜਾਣਦੀ ਗਾਉਣ ਜਾਣਦੀ, ਮੈਂ ਨੱਚਦੀ ਨਾ ਹਾਰੀ, ਨੀ ਉੱਧਰੋਂ ਰੁਮਾਲ ਹਿੱਲਿਆ, ਮੇਰੇ ਗਿੱਧੇ ਵਿੱਚ ਉਡੇ ਫੁਲਕਾਰੀ, ਨੀ ਉੱਧਰੋਂ ਰੁਮਾਲ ਹਿੱਲਿਆ। ਅੱਗੇ ਹੈਗਾ ਗਿੱਧੇ ਨਾਲ ਸੰਬੰਧਿਤ ਸਮਾਜਿਕ ਮੌਕੇ। ਹਾਂਜੀ, ਗਿੱਧੇ ਦੀ ਪੇਸ਼ਕਾਰੀ ਮੁੱਖ ਤੌਰ 'ਤੇ ਚਾਰ ਸਮਾਜਿਕ ਮੌਕੇ ਨੇ ਜਿਨ੍ਹਾਂ 'ਤੇ ਆਪਾਂ ਜ਼ਿਆਦਾਤਰ ਗਿੱਧਾ ਪੈਂਦਾ। ਤੀਆਂ ਦੇ ਵੈਸੇ ਤਾਂ ਹਰ ਇੱਕ ਖੁਸ਼ੀ 'ਤੇ ਗਿੱਧਾ ਪਾ ਲਿਆ ਜਾਂਦਾ, ਤੀਆਂ 'ਤੇ, ਮੰਗਣੇ 'ਤੇ, ਵਿਆਹ 'ਤੇ, ਮੁੰਡੇ ਦੀ ਪਹਿਲੀ ਲੋਹੜੀ 'ਤੇ। ਹਾਂਜੀ, ਤੀਆਂ ਦਾ ਤਿਉਹਾਰ, ਤੀਆਂ ਦਾ ਗਿੱਧਾ ਆਮ ਕਰਕੇ ਪਹਿਲਾਂ ਇਹਦੇ ਵਿੱਚ ਆਪਾਂ ਨੇ ਕਾਰਨ ਕਰਨੇ ਕਿ ਇਹਦੀ ਮੌਲਿਕਤਾ ਹੁਣ ਤੱਕ ਕਿਉਂ ਮੌਜੂਦ ਆ। ਫਿਰ ਆਪਾਂ ਨੇ ਧੀਮੀ ਗਤੀ ਦੇ ਤੇਜ਼ ਗਤੀ ਵਾਲਾ ਗਿੱਧੇ ਦੇ ਹੈਡਿੰਗ ਬਣਾਉਣੇ ਨੇ। ਫਿਰ ਆਪਾਂ ਨੇ ਜਿਹੜੇ ਕਿ ਦੱਸਣਾ ਵੀ ਗਿੱਧਾ ਕਿਹੜੇ ਕਿਹੜੇ ਮੌਕੇ 'ਤੇ ਪਾਇਆ ਜਾਂਦਾ। ਹਾਂਜੀ, ਗਿੱਧਾ, ਤੀਆਂ ਦਾ ਗਿੱਧਾ ਆਮ ਕਰਕੇ ਪਿੰਡ ਦੇ ਵਿਚਕਾਰ ਕਿਸੇ ਸਾਂਝੀ ਥਾਂ ਉੱਤੇ ਤੀਆਂ ਲੱਗਦੀਆਂ ਨੇ। ਤੀਜ ਤਿਉਹਾਰ ਆਉਂਦੇ ਹੀ ਜਿਹੜੀ ਕਿ ਨਵ ਵਿਆਹੁਤਾ ਮੁਟਿਆਰਾਂ ਆਪਣੇ ਪੇਕੇ ਆ ਜਾਂਦੀਆਂ ਨੇ ਅਤੇ ਭੈਣਾਂ ਅਤੇ ਭਰਜਾਈਆਂ ਇੱਕੋ ਪਿੜ ਦੇ ਵਿੱਚ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ। ਇਹਦੇ ਵਿੱਚ ਮੁਟਿਆਰਾਂ ਆਪਣੇ ਗੁੱਬ ਗੁਲਾਟ ਕੱਢਦੀਆਂ ਨੇ ਅਤੇ ਇਸ ਮੌਕੇ ਉੱਤੇ ਇਸਤਰੀਆਂ ਦੇ ਅਨੇਕਾਂ ਦੁੱਖ ਸੁੱਖ ਜਿਹੜੇ ਕਿ ਸਾਂਝੇ ਕਰਦੀਆਂ ਨੇ, ਭਾਵ ਕਿ ਨਾਚ ਮੁਦਰਾ ਦੇ ਵਿੱਚ ਉਹਨੂੰ ਢਾਲਦੀਆਂ ਨੇ, ਆਪਣਾ ਜੋ ਉਹਨਾਂ ਦਾ ਮਨ ਦਾ ਗੁਬਾਰ ਹੁੰਦਾ ਉਹਨੂੰ ਗਿੱਧੇ ਦੇ ਬੋਲੀਆਂ ਰਾਹੀਂ ਬਾਹਰ ਕੱਢਦੀਆਂ ਨੇ।
ਇਹਨਾਂ ਵਿੱਚ ਵੀਰ ਦਾ ਪਿਆਰ, ਪ੍ਰੇਮੀਆਂ ਦੇ ਮਿਲਣੀਆਂ, ਦਿਓਰ ਦਾ ਲਾਡ, ਜੇਠਾਂ ਨਾਲ ਸ਼ਰੀਕੇਬਾਜ਼ੀ, ਪਿਆਰ ਦੀਆਂ ਦੱਬੀਆਂ ਉਮੰਗਾਂ, ਅਧੂਰੇ ਸੁਪਨੇ, ਸੱਧਰਾਂ, ਬਿਰਹੜੇ, ਕੁਪੱਤੀ ਸੱਸਾਂ ਨਾਲ ਝਗੜੇ, ਛੜਿਆਂ, ਅਮਲੀਆਂ ਅਤੇ ਸਾਧਾਂ ਦੇ ਚਰਿੱਤਰ ਜਿਹੜੇ ਕਿ ਉਹਨਾਂ ਦੇ ਰਿਗਾਰਡਿੰਗ ਇਹਦੇ ਵਿੱਚ ਬੋਲੀਆਂ ਪਾਈਆਂ ਜਾਂਦੀਆਂ ਨੇ। ਅਤੇ ਤੀਆਂ ਦੇ ਗਿੱਧੇ ਦਾ ਪਿੜ ਹਰ ਮੁਟਿਆਰ ਲਈ ਇੱਕ ਤਰ੍ਹਾਂ ਦਾ ਸਿਖਲਾਈ ਦਾ ਸੈਂਟਰ ਹੁੰਦਾ, ਜਿੱਥੇ ਉਹ ਸਿੱਖਦੀਆਂ ਨੇ, ਜਿੱਥੇ ਹੰਢੀਆਂ ਵਰਤੀਆਂ ਮੋਹਰੀਆਂ ਅਦਾਕਾਰ ਮੁਟਿਆਰਾਂ ਗਿੱਧਾ ਸਿਖਾਉਂਦੀਆਂ ਨੇ ਅਤੇ ਇੱਥੇ ਵਧੀਆ ਕਲਾ ਪ੍ਰਤਿਭਾ ਵਾਲੀਆਂ ਅਤੇ ਚੰਗਾ ਨੱਚਣ ਵਾਲੀਆਂ ਅਦਾਕਾਰਾਂ ਦੀ ਸਰਦਾਰੀ ਹੁੰਦੀ ਆ। ਇਸ ਤੋਂ ਇਲਾਵਾ ਵਧੀਆ ਬੋਲੀਕਾਰਾਂ, ਜਿਨ੍ਹਾਂ ਦੇ ਅੰਦਰੋਂ ਅਗੰਮੀ ਬੋਲ ਆਪ ਆਪ ਮੁਹਾਰੇ ਨਿਕਲਦੇ ਨੇ, ਉਹਨਾਂ ਨੂੰ ਵੀ ਮਾਨਤਾ ਮਿਲਦੀ ਹੈ। ਵਧੀਆ ਬੋਲੀਕਾਰ ਉਹ ਮੰਨੀ ਜਾਂਦੀ ਹੈ ਜੋ ਗਿਣਤੀ ਵਿੱਚ ਬਹੁਤੀਆਂ, ਆਕਾਰ ਦੇ ਵਿੱਚ ਲੰਬੀਆਂ ਅਤੇ ਨਾਟਕੀ ਟਕਰਾਓ ਭਰੀਆਂ ਤੋੜੇ ਵਾਲੀਆਂ ਬੋਲੀਆਂ ਜੋੜਦੀ ਹੈ। ਅੱਗੇ ਹੈਗਾ ਵਿਆਹ ਦਾ ਗਿੱਧਾ। ਹਾਂਜੀ, ਜਿੱਥੇ ਤੀਆਂ ਦਾ ਗਿੱਧਾ, ਸਹੇਲੀਆਂ ਦਾ ਗਿੱਧਾ, ਉੱਥੇ ਵਿਆਹ ਦਾ ਗਿੱਧਾ ਮੇਲ ਦਾ ਹੁੰਦਾ, ਭਾਵ ਕਿ ਮੇਲਣਾਂ ਮਿਲ ਕੇ ਨੱਚਦੀਆਂ ਨੇ। ਤੀਆਂ ਦਾ ਗਿੱਧਾ ਮੋਹ ਮੁਹੱਬਤ ਦੇ ਹੇਰਵੇ ਦਾ ਗਿੱਧਾ ਹੁੰਦਾ, ਪਰ ਵਿਆਹ ਦਾ ਗਿੱਧਾ ਖੁਸ਼ੀ ਭਰੀ ਮਸਤੀ ਅਤੇ ਖਰੂਦ, ਇੱਕ ਦੂਜੇ ਨਾਲ ਨੋਕ ਝੋਕ ਵਾਲਾ ਹੁੰਦਾ। ਅਤੇ ਵਿਆਹ ਦੇ ਗਿੱਧੇ ਵਿੱਚ ਨਾਨਕਾ ਮੇਲ, ਦਾਦਕੇ ਮੇਲ, ਦਾਦਕੇ ਪਿੰਡ ਦੀਆਂ ਕੁੜੀਆਂ ਦਾ ਮੁਕਾਬਲਾ ਹੁੰਦਾ, ਨਾਨਕੇ ਦਾਦਕਿਆਂ ਦਾ। ਵਿਆਹ ਦੇ ਗਿੱਧੇ ਵਿੱਚ ਜਿਹੜੀ ਸ਼ਾਮਲ ਨਾ ਹੋਵੇ, ਉਹਨੂੰ ਬਾਬੇ ਦੀ ਰੰਨ ਕਹਿ ਕੇ ਮਿਹਣੇ ਮਾਰੇ ਜਾਂਦੇ ਨੇ ਅਤੇ ਇੱਕ ਦੂਜੀ ਨੂੰ ਸ਼ੌਂਕ ਦਾ ਗੇੜਾ ਦੇਣ ਲਈ ਕਿਹਾ ਜਾਂਦਾ। ਵਿਆਹ ਦੇ ਗਿੱਧੇ ਦੇ ਕੁਛ ਹੋਰ ਵੀ ਲੱਛਣ ਨੇ, ਜਿਵੇਂ ਕਿ ਛੱਜ ਕੁੱਟਣਾ, ਜਾਗੋ ਕੱਢਣ ਟਾਈਮ ਗਿੱਧਾ ਪਾਉਂਦੀਆਂ ਨੇ। ਛੱਜ ਕੁੱਟ ਕੇ ਇੱਕ ਤਰ੍ਹਾਂ ਨਾਨਕਾ ਮੇਲ ਨੂੰ ਗਿੱਧੇ ਲਈ ਲਲਕਾਰਿਆ ਜਾਂਦਾ, ਵੰਗਾਰਿਆ ਜਾਂਦਾ। ਇਸੇ ਤਰ੍ਹਾਂ ਮੁੰਡੇ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਹੈ, ਜਿਹਦੇ ਵਿੱਚ ਨਾਨਕੇ ਅਤੇ ਦਾਦਕੇ ਦੀਆਂ ਔਰਤਾਂ ਜਲੂਸ ਦੀ ਸ਼ਕਲ ਵਿੱਚ ਗੀਤ ਗਾਉਂਦੀਆਂ ਨੇ, ਪਿੰਡ ਦਾ ਚੱਕਰ ਲਾਉਂਦੀਆਂ ਨੇ। ਅਤੇ ਜਾਗੋ ਕੱਢਣ ਲਈ ਪਿੱਤਲ ਦੀ ਵਲਟੋਹੀ ਜਾਂ ਗਾਗਰ ਲੈ ਕੇ ਉਹਦੇ ਉੱਤੇ ਆਟੇ ਦੀ ਲੇਈ ਨਾਲ ਇੱਕ ਥਾਲੀ ਜੜੀ ਜਾਂਦੀ ਹੈ, ਜਿਹਦੇ ਵਿੱਚ ਦੇਸੀ ਘੀ ਦੇ 7 ਦੀਵੇ ਜਾਂ 11 ਜਗਾਏ ਜਾਂਦੇ। ਅੱਜ ਕੱਲ੍ਹ ਤਾਂ ਜਿਹੜੇ ਕਿ ਮਾਡਰਨ ਜਾਗੋ ਹੋ ਗਈਆਂ ਹੈ ਨਾ, ਉਹਨਾਂ ਦੇ ਵਿੱਚ ਪਹਿਲਾਂ ਤੋਂ ਇਲੈਕਟ੍ਰੋਨਿਕ ਉਹਦੇ ਵਿੱਚ ਸੌਂਗ ਵੀ ਵਿੱਚੇ ਫੀਡ ਕੀਤੇ ਵੇ ਹੁੰਦੇ ਨੇ, ਹੈ ਨਾ, ਲਾਈਟਾਂ ਜਗਦੀਆਂ ਨੇ। ਹਾਂਜੀ, ਜਾਗੋ ਦਾ ਕਾਫਲਾ ਪਿੰਡ ਦੀਆਂ ਗਲੀਆਂ ਵਿੱਚੋਂ ਖਰੂਦ ਪਾਉਂਦਾ ਹੋਇਆ, ਲੋਕਾਂ ਦੇ ਪਰਨਾਲੇ ਢਾਉਂਦਾ ਹੋਇਆ ਲੰਘਦਾ। ਪਰਨਾਲੇ ਭਾਵ ਕਿ ਜਿੱਥੋਂ ਮੀਂਹ ਦਾ ਪਾਣੀ ਨਿਕਲਦਾ, ਠੀਕ ਹੈ, ਕੋਠਿਆਂ ਤੋਂ ਬਣਾਏ ਹੋਏ ਹੁੰਦੇ ਸੀ। ਅਤੇ ਜਿਹੜਾ ਔਰਤ ਮਰਦ ਰਾਹ ਵਿੱਚ ਮਿਲੇ, ਉਹਨੂੰ ਗੀਤਾਂ ਨਾਲ ਮਖੌਲ ਕੀਤਾ ਜਾਂਦਾ ਸੀ, ਸਿੱਠਣੀਆਂ ਗਾਈਆਂ ਜਾਂਦੀਆਂ ਨੇ ਅਤੇ ਹਾਸਾ ਠੱਠਾ ਭਾਈਚਾਰੇ ਵਿੱਚੋਂ ਮਨਜ਼ੂਰ ਸਮਝਿਆ ਜਾਂਦਾ ਸੀ। ਜਿਵੇਂ ਔਰਤਾਂ ਜ਼ਰੂਰ ਗਾਉਂਦੀਆਂ ਸੀ: ਰੌਣਕਾਂ ਜੋਰੋ ਨੂੰ ਜਗਾ ਲਾ ਵੇ, ਹੁਣ ਜਾਗੋ ਆਈ ਆ, ਚੁੱਪ ਕਰਾ ਬੀਬੀ ਮਸਾਂ ਸੁਲਾਈ ਆ, ਲੋਰੀ ਦੇ ਕੇ ਪਾਈ ਆ, ਰਿਹਾੜ ਕਰੂਗੀ ਜੋਰੋ ਨੂੰ ਜਗਾ ਲਾ ਵੇ, ਹੁਣ ਜਾਗੋ ਆਈ ਆ। ਹਾਂਜੀ, ਜਾਗੋ ਦਾ ਇਕੱਠ ਵਿਆਹ ਵਾਲੇ ਘਰ ਪਹੁੰਚ ਕੇ ਫਿਰ ਗਿੱਧੇ ਵਿੱਚ ਵੱਟ ਜਾਂਦਾ, ਫਿਰ ਗਿੱਧਾ ਪਾਉਂਦੀਆਂ ਨੇ। ਹੌਲੀ ਹੌਲੀ ਗਿੱਧਾ ਆਪਣੇ ਸਿਖਰ ਦੇ ਵੱਲ ਜਾਂਦਾ। ਸਿਖਰ ਉੱਤੇ ਪੁੱਜੇ ਗਿੱਧੇ ਨੂੰ ਫੜੂਹਾ ਕਿਹਾ ਜਾਂਦਾ ਅਤੇ ਇੱਥੇ ਗਿੱਧਾ ਕਾਮੁਕ ਰੰਗ ਧਾਰਨ ਕਰ ਲੈਂਦਾ। ਔਰਤਾਂ ਮੂੰਹੋਂ ਸੀਟੀਆਂ ਮਾਰਦੀਆਂ ਨੇ, ਠੀਕ ਹੈ, ਫੂੰ ਫੂੰ ਦੀ ਆਵਾਜ਼ ਕੱਢਦੀਆਂ ਨੇ। ਅੱਗੇ ਹੈਗਾ ਸਾਂਗ ਕਰਨਾ ਅਤੇ ਤਮਾਸ਼ੇ। ਗਿੱਧੇ ਦਾ ਇਹ ਵੀ ਮਹੱਤਵਪੂਰਨ ਭਾਗ ਆ। ਗਿੱਧੇ ਵਿੱਚ ਸਾਂਗ ਉਤਾਰੀ ਜਾਂਦੀ ਕਿਸੇ ਦੀ ਤਰ੍ਹਾਂ ਰੀਸ ਕਰਨੀ, ਤਮਾਸ਼ੇ ਕੀਤੇ ਜਾਂਦੇ ਨੇ ਅਤੇ ਸਿਖਰ 'ਤੇ ਪਹੁੰਚਦਾ, ਹਾਸੇ ਵਾਲੀਆਂ ਸਥਿਤੀਆਂ ਹੁੰਦੀਆਂ ਨੇ, ਕਾਮੁਕ ਵਾਲੀਆਂ ਨਾਚ ਮੁਦਰਾਵਾਂ ਪੇਸ਼ ਕੀਤੀਆਂ ਜਾਂਦੀਆਂ ਨੇ।
ਅਤੇ ਉਸ ਸਮੇਂ ਲੰਮੀ ਜਾਂ ਨਿੱਕੀ ਬੋਲੀ ਦੀ ਇੱਕ ਇੱਕ ਸਤਰ ਬੋਲ ਕੇ ਦੁਹਰਾਓ ਕਰਿਆ ਜਾਂਦਾ, ਜਿਹਨੂੰ ਤਮਾਸ਼ੇ ਦੇ ਬੋਲ ਕਹਿਣ ਵਧੇਰੇ ਠੀਕ ਹੈ। ਅੱਗੇ ਹੈਗਾ ਅੱਡੀ ਦੀ ਧਮਕ ਅਤੇ ਤਾੜੀ ਦਾ ਨਾਚ। ਗਿੱਧਾ ਅਸਲ ਦੇ ਵਿੱਚ ਅੱਡੀ ਦੀ ਧਮਕ ਅਤੇ ਤਾੜੀ ਦਾ ਨਾਚ ਹੈ, ਜਿਹਦੇ ਵਿੱਚ ਤਾੜੀਆਂ ਪਾਈਆਂ ਜਾਂਦੀਆਂ ਨੇ ਅਤੇ ਅੱਡੀ ਦੀ ਧਮਕ ਮਾਰੀ ਜਾਂਦੀ ਆ। ਵਧੀਆ ਗਿੱਧਾ ਉਹ ਮੰਨਿਆ ਜਾਂਦਾ ਜਿਹਦੇ ਵਿੱਚ ਸਰੀਰ ਦੇ ਪੂਰੇ ਵੇਗ, ਤੇਜ਼ ਚਾਲ, ਧਰਤੀ ਧਮਕਾ ਕੇ ਨੱਚਿਆ ਜਾਵੇ। ਇਸ ਕਰਕੇ ਧਰਤੀ ਧਮਕਾਉਣਾ, ਧਮੱਚੀ ਪਾਉਣਾ, ਭੁਚਾਲ ਲਿਆਉਣਾ, ਲਲਕਾਰੇ ਮਾਰ ਕੇ ਖਰੂਦ ਮਚਾਉਣਾ ਵਧੀਆ ਗਿੱਧੇ ਦੇ ਲੱਛਣ ਨੇ। ਅਤੇ ਗਿੱਧੇ ਵਿੱਚ ਪੰਜਾਬਣ ਦੀ ਅੱਡੀ ਦਾ ਧਰਤੀ ਦਾ ਇੱਕ ਖਾਸ ਰਿਸ਼ਤਾ। ਅੱਡੀ ਮਾਰ ਕੇ ਨੱਚੀ ਜਦ ਬੰਤੋ, ਪਿੰਡ 'ਚ ਭੁਚਾਲ ਆ ਗਿਆ। ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਗਿੱਧੇ ਵਿੱਚ ਪਾਉਣ ਭੜਥੂ। ਹਾਂਜੀ, ਬੇਸ਼ੱਕ ਗਿੱਧੇ ਵਿੱਚ ਅਦਾਕਾਰਾਂ ਦਾ ਸਾਰਾ ਸਰੀਰ ਹੀ ਮਾਧਿਅਮ ਹੁੰਦਾ, ਪਰੰਤੂ ਨਾਚ ਦੇ ਵਿੱਚ ਬਹੁਤ ਬਲ ਪੱਟ, ਲੱਕ, ਅੱਡੀ ਅਤੇ ਕਲਾਈ ਦੀਆਂ ਮੁਦਰਾਵਾਂ 'ਤੇ ਹੁੰਦਾ। ਅਤੇ ਇਹ ਨਾਚ ਭਰਵੇਂ ਪਰੰਤੂ ਲਚਕੀਲੇ ਜਿਸਮ ਨਾਲ ਨੱਚਿਆ ਜਾਂਦਾ ਅਤੇ ਲੱਕ ਦੇ ਹੁਲਾਰੇ, ਹੱਥਾਂ ਦੇ ਇਸ਼ਾਰੇ ਇਹਦੇ ਵਿੱਚ ਆਪਣੀਆਂ ਮੁਦਰਾਵਾਂ ਕਰੀਆਂ ਜਾਂਦੀਆਂ ਨੇ। ਇਹਦੇ ਵਿੱਚ ਚਿਹਰੇ ਦੇ ਹਾਵ ਭਾਵ ਅਤੇ ਅੱਖਾਂ ਦੀਆਂ ਸੂਖਮ ਰਮਜ਼ਾਂ ਵੀ ਬਹੁਤ ਘੱਟ ਵਰਤੋਂ ਹੁੰਦੀ ਹੈ ਅਤੇ ਇਸ ਕਰਕੇ ਗਿੱਧੇ ਵਿੱਚ ਸਰੀਰਕ ਬਲ ਅਤੇ ਸ਼ਕਤੀ ਦੀ ਜ਼ਰੂਰਤ ਹੁੰਦੀ ਹੈ। ਗਿੱਧੇ ਦਾ ਪਿੜ ਵਿਅਕਤੀ ਅਤੇ ਸਮੂਹ ਦੇ ਇੱਕ ਭਾਵੁਕ ਧਰਾਤਲ ਉੱਤੇ ਮਿਲਣ ਦਾ ਪਿੜ ਆ। ਇਹਦੇ ਵਿੱਚ ਜੀਵਨ ਦੀ ਖੈਰ, ਸੁੱਖ, ਸ਼ਾਂਤੀ ਮੰਗੀ ਜਾਂਦੀ ਹੈ, ਇਹ ਵੀ ਬੋਲੀਆਂ ਹੁੰਦੀਆਂ ਨੇ ਇਹਦੇ ਵਿੱਚ। ਅਤੇ ਪਰਿਵਾਰ ਦੀ ਵੇਲ ਵੱਧਦੀ ਰਹੇ, ਵੀਰਾਂ ਘਰੀਂ ਪੁੱਤ ਜੰਮਦੇ ਰਹਿਣ, ਬਾਪੂ ਮੱਝੀਆਂ ਦੇ ਸੰਗਲ ਫੜਾਉਂਦਾ ਰਹੇ, ਖੂਹ ਵਗਦੇ ਰਹਿਣ, ਜੋਗੀ ਰਮਤੇ ਫਿਰਦੇ ਰਹਿਣ, ਨਗਰ ਵਸਦੇ ਰਹਿਣ, ਇਹ ਸਭ ਕੁਛ ਗਿੱਧੇ 'ਚ ਉਚਾਰਿਆ ਜਾਂਦਾ। ਅੱਗੇ ਹੈਗਾ ਧਰਤੀ ਦੀ ਪੂਜਾ ਦਾ ਨਾਚ। ਹਾਂਜੀ, ਗਿੱਧੇ ਦਾ ਪ੍ਰਮੁੱਖ ਅਦਾ ਹੈਗਾ ਅੱਡੀ ਮਾਰ ਕੇ ਧਰਤੀ ਨੂੰ ਧਮਕਾਉਣਾ ਅਤੇ ਤਾੜੀ ਮਾਰ ਕੇ ਨੱਚਣਾ। ਧਰਤੀ ਨੂੰ ਅੱਡੀ 'ਤੇ ਪੰਜੇ ਨਾਲ ਠਠਕੋਰਨਾ, ਧਰਤੀ ਮਾਤਾ ਨੂੰ ਜਗਾਉਣਾ ਅਤੇ ਹਿਲਾਉਣ ਦਾ ਇੱਕ ਸਿੰਬਲ ਹੈ, ਇੱਕ ਸੰਕੇਤ ਹੈ। ਅਤੇ ਗਿੱਧੇ ਦੀ ਬੋਲੀ ਪਾ ਕੇ ਜਦੋਂ ਨਾਚ ਅਦਾਵਾਂ ਸ਼ੁਰੂ ਹੁੰਦੀਆਂ ਨੇ, ਸਭ ਤੋਂ ਪਹਿਲਾਂ ਸੱਜੇ ਪਾਸੇ ਝੁੱਕ ਕੇ ਹੱਥ ਨੂੰ ਧਰਤੀ ਵੱਲ ਲਿਆ ਕੇ ਤਾੜੀ ਮਾਰੀ ਜਾਂਦੀ ਹੈ ਅਤੇ ਇਹ ਸਪਸ਼ਟ ਹੈ ਕਿ ਧਰਤੀ ਨੂੰ ਨਮਸਕਾਰ ਕਰਨ ਦੀ ਕਿਰਿਆ। ਅਤੇ ਗਿੱਧੇ ਦੀ ਪੇਸ਼ਕਾਰੀ ਨੂੰ ਹੋਰ ਆਪਾਂ ਜਦੋਂ ਧਿਆਨ ਨਾਲ ਦੇਖਦੇ ਹਾਂ ਤਾਂ ਇਹਦੇ ਵਿੱਚ ਬਹੁਤ ਸਾਰੀਆਂ ਮੁਦਰਾਵਾਂ ਨੇ ਜਿਹੜੀ ਧਰਤੀ ਨਾਲ ਮੁਖਾਤਬ ਕਰਦੀਆਂ। ਪਤਾ ਲੱਗਦਾ ਕਿ ਗਿੱਧਾ ਨਾਚ ਦਾ ਨਿਕਾਸ ਧਰਤੀ ਮਾਤਾ ਦੀ ਪੂਜਾ ਨਾਲ ਜੁੜੀਆਂ ਹੋਈਆਂ ਰਹੁ ਰੀਤਾਂ ਨਾਲ ਹੈ। ਅਤੇ ਲੱਗਦਾ ਕਿ ਪ੍ਰਾਚੀਨ ਕਾਲ ਵਿੱਚ ਧਰਤੀ ਨੂੰ ਉਪਜਾਵਿਕਤਾ ਦੀ ਦੇਵੀ ਮੰਨ ਕੇ ਜੋ ਰਹੁ ਰੀਤਾਂ, ਪੂਜਾ ਵਿਧੀਆਂ ਨਿਭਾਈਆਂ ਜਾਂਦੀਆਂ ਹੋਣਗੀਆਂ, ਉਹਨਾਂ ਦੇ ਵੱਲੋਂ ਹੀ ਔਰਤਾਂ ਵੱਲੋਂ ਦੇਵੀ ਨਾਚ ਵਜੋਂ ਇਹ ਨਾਚ ਨੱਚਿਆ ਜਾਂਦਾ ਹੋਊਗਾ। ਅਤੇ ਉਹ ਹੀ ਗਿੱਧਾ ਨਾਚ ਦਾ ਨਿਕਾਸ ਹੌਲੀ ਹੌਲੀ ਬਣਿਆ ਅਤੇ ਹੌਲੀ ਹੌਲੀ ਸਮੇਂ ਦੇ ਬੀਤਣ ਦੇ ਨਾਲ ਇਹ ਲੋਕ ਰੰਗ ਧਾਰਨ ਕਰ ਗਿਆ ਅਤੇ ਪਰਿਵਰਤਨ ਹੁੰਦਾ ਹੋਇਆ ਮਨੋਰੰਜਨ ਅਤੇ ਸਮਰੱਥਾ ਦੇ ਸਾਧਨ ਵਜੋਂ ਵਿਕਸਿਤ ਹੋ ਗਿਆ। ਸੋ ਇਹ ਸੀ ਹੈਡਿੰਗਾਂ ਵਾਲਾ ਸਾਰ। ਹੁਣ ਇਹਦੇ ਵਿੱਚ ਵਿਸ਼ਾ ਵਸਤੂ ਆਪਾਂ ਮੇਨ ਮੇਨ ਲਾਈਨਾਂ ਜਿਹੜੀ ਕਿ ਤੁਸੀਂ ਇਹਦੇ ਵਿੱਚ ਲਿਖ ਸਕਦੇ ਹੋ, ਹੈ ਨਾ, ਸਾਰਾ ਉਹੀ ਆ ਜਾਊਗਾ, ਬਸ ਇਹਦੇ ਵਿੱਚ ਵਿਦਆਊਟ ਹੈਡਿੰਗ ਤੁਸੀਂ ਲਿਖਣਾ। ਤੁਸੀਂ ਹੁਣ ਦੇਖ ਸਕਦੇ ਹੋ ਇਹਦੇ, ਠੀਕ ਹੈ, ਇਹਨੂੰ ਰੀਡ ਕਰ ਲੈਣਾ। ਬਾਕੀ ਆਪਾਂ ਨੇ ਸਮਝਾਏ ਦਿੱਤਾ, ਤੁਹਾਨੂੰ ਸਾਰੀ ਸਮਝ ਆ ਗਿਆ ਹੋਣਾ। ਓਕੇ, ਹਾਂਜੀ, ਇਹ ਹੈਗਾ ਗਿੱਧਾ ਲੋਕ ਨਾਚ, ਨਾਹਰ ਸਿੰਘ ਦੀ ਜਿਹੜੀ ਕਿ ਰਚਨਾ।
ਨਾਹਰ ਸਿੰਘ ਦੇ। ਇਹ ਹੈਗਾ ਇਹਦਾ ਵਿਸ਼ਾ ਵਸਤੂ। Thanks.